ਦੋਸਤੋ, ਅੱਜ ਦੀ ਕਹਾਣੀ ਪੰਜਾਬ ਦੇ ਮਾਨਸਾ ਸ਼ਹਿਰ ਦੇ ਰਹਿਣ ਵਾਲੇ ਇੱਕ ਆਮ ਜਿਹੇ ਸ਼ਖਸ ਬਿੱਲੂ ਦੀ, ਜੋ ਕਦੇ ਆਪਣਾ ਗੁਜ਼ਾਰਾ ਚਲਾਉਣ ਲਈ ਜਲੇਬੀਆਂ ਦੀ ਰੇਹੜੀ ਲਾਉਂਦਾ ਹੁੰਦਾ ਸੀ। ਪਰ ਬਿੱਲੂ ਹਰ ਰੋਜ਼ ਰੇਹੜੀ ਤੇ ਜਲੇਬੀਆਂ ਕੱਢ ਕੇ ਵੇਚਦਾ ਵੇਚਦਾ ਇੱਕ ਦਿਨ ਬਣ ਜਾਂਦਾ ਹੈ ਇਕੱਲੇ ਪੰਜਾਬ ਦਾ ਨਹੀਂ ਬਲਕਿ ਪੂਰੇ ਭਾਰਤ ਦਾ ਬਹੁਤ ਵੱਡਾ ਜਲੇਬੀ ਬਾਬਾ। ਜਲੇਬੀਆਂ ਵੇਚਣ ਕਰਕੇ ਉਹ ਜਲੇਬੀ ਬਾਬੇ ਦੇ ਨਾਮ ਨਾਲ ਮਸ਼ਹੂਰ ਹੋਇਆ। ਕਰੋੜਾਂ ਅਰਬਾਂ ਦਾ ਉਸਨੇ ਸਾਮਰਾਜ ਖੜ੍ਹਾ ਕੀਤਾ। ਪਰ ਫਿਰ ਅਚਾਨਕ ਇੱਕ ਦਿਨ ਇਸ ਬਿੱਲੂ ਜਲੇਬੀਆਂ ਵਾਲੇ ਉਰਫ ਜਲੇਬੀ ਬਾਬਾ ਉੱਤੇ ਲੱਗਦੇ ਹਨ ਬੜੇ ਗੰਭੀਰ ਇਲਜ਼ਾਮ, ਜੋ ਇੱਕ ਜਾਂ ਦੋ ਨਹੀਂ, ਇਕੱਠੀਆਂ 100 ਤੋਂ ਵੱਧ ਔਰਤਾਂ ਵੱਲੋਂ ਬਿੱਲੂ ਉੱਤੇ ਜਦੋਂ ਦੋਸ਼ ਲਾਏ ਗਏ ਤਾਂ ਸੁਣਨ ਵਾਲੇ ਹਰ ਕਿਸੇ ਸ਼ਖਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਸੀ। ਦੋਸਤੋ, ਕੌਣ ਸੀ ਇਹ ਜਲੇਬੀ ਬਾਬਾ? ਕਿਵੇਂ ਇਸ ਨੇ ਐਡਾ ਵੱਡਾ ਸਾਮਰਾਜ ਖੜ੍ਹਾ ਕੀਤਾ ਤੇ ਉਹਨਾਂ 100 ਤੋਂ ਵੱਧ ਕੁੜੀਆਂ ਔਰਤਾਂ ਨਾਲ ਇਸ ਨੇ ਕੀ ਕੀ ਗੰਦੇ ਘਿਨਾਉਣੇ ਕਾਰੇ ਕੀਤੇ? ਕਿਵੇਂ ਇੱਕਦਮ ਇਸ ਜਲੇਬੀ ਬਾਬੇ ਦੀਆਂ 100 ਤੋਂ ਵੱਧ ਅਸ਼ਲੀਲ ਫਿਲਮਾਂ ਸਾਹਮਣੇ ਆ ਗਈਆਂ ਸਨ? ਇਹ ਸਾਰੀ ਕਹਾਣੀ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਕਹਾਣੀ ਦੀ ਸ਼ੁਰੂਆਤ ਹੁੰਦੀ ਹੈ, ਬਾਜ਼ਾਰ ਵਿੱਚ ਬੜੀ ਦੂਰ ਦੂਰ ਤੱਕ ਜਲੇਬੀਆਂ ਦੀ ਖੁਸ਼ਬੂ ਆ ਰਹੀ ਸੀ। ਲੰਘਣ ਵਾਲੇ ਲੋਕ ਨਾ ਚਾਹੁੰਦੇ ਹੋਏ ਵੀ ਜਲੇਬੀਆਂ ਖਰੀਦਣ ਅਤੇ ਖਾਣ ਵਾਸਤੇ ਮਜਬੂਰ ਹੋ ਰਹੇ ਸਨ। ਇੰਨੀਆਂ ਮਸ਼ਹੂਰ ਹੁੰਦੀਆਂ ਸਨ ਅਮਰਪੁਰੀ ਉਰਫ ਬਿੱਲੂ ਰੇਹੜੀ ਵਾਲੇ ਦੀਆਂ ਜਲੇਬੀਆਂ। ਪੰਜਾਬ ਦੇ ਸ਼ਹਿਰ ਮਾਨਸਾ ਦਾ ਰਹਿਣ ਵਾਲਾ ਇਹ ਨੌਜਵਾਨ ਬਿੱਲੂ ਜਦੋਂ ਹਰਿਆਣੇ ਦੇ ਟੋਹਾਣਾ ਸ਼ਹਿਰ ਵਿੱਚ ਆ ਕੇ ਜਲੇਬੀਆਂ ਵੇਚਣੀਆਂ ਸ਼ੁਰੂ ਕਰਦਾ ਤਾਂ ਹਰ ਪਾਸੇ ਉਸ ਦੀ ਮਸ਼ਹੂਰੀ ਹੋ ਜਾਂਦੀ ਹੈ। ਇੱਕ ਦਿਨ ਬਿੱਲੂ ਰੇਹੜੀ ਉੱਤੇ ਜਲੇਬੀਆਂ ਵੇਚ ਰਿਹਾ ਸੀ, ਜਦੋਂ ਅਚਾਨਕ ਇੱਕ ਮੈਲੇ ਕੁਚੈਲੇ ਕੱਪੜਿਆਂ ਵਾਲਾ ਸਾਧੂ ਅਘੋਰੀ ਬਾਬਾ ਉਸ ਦੇ ਕੋਲ ਜਲੇਬੀਆਂ ਖਾਣ ਵਾਸਤੇ ਆਉਂਦਾ ਹੈ। ਸਾਧੂ ਬਿੱਲੂ ਤੋਂ ਜਲੇਬੀਆਂ ਮੰਗਦਾ ਤੇ ਅੱਗੋਂ ਬਿੱਲੂ ਉਸ ਨੂੰ ਅੱਧਾ ਕਿਲੋ ਜਲੇਬੀਆਂ ਤੋਲ ਕੇ ਦਿੰਦਾ। ਸਾਧੂ ਜਲੇਬੀਆਂ ਫੜ ਕੇ ਉੱਥੇ ਹੇਠਾਂ ਬੈਠ ਕੇ ਖਾਣ ਲੱਗ ਪੈਂਦਾ ਏ ਤੇ ਆਰਾਮ ਨਾਲ ਸਾਰੀਆਂ ਜਲੇਬੀਆਂ ਖਾ ਕੇ ਚੁੱਪਚਾਪ ਉੱਥੋਂ ਤੁਰਨ ਲੱਗਦਾ। ਪਿੱਛੋਂ ਬਿੱਲੂ ਆਵਾਜ਼ ਮਾਰਦਾ ਏ ਕਿ ਬਾਬਾ, ਚੱਲਿਆ ਕਿੱਥੇ ਐ? ਇਸ ਦੇ ਪੈਸੇ ਕਿਹਨੇ ਦੇਣੇ ਹਨ? ਇਹ ਫ੍ਰੀ ਨਹੀਂ ਵਿਕਦੀਆਂ। ਪਰ ਬਾਬੇ ਕੋਲ ਪੈਸੇ ਨਹੀਂ ਹੁੰਦੇ। ਇਹ ਵੇਖ ਕੇ ਬਿੱਲੂ ਨੂੰ ਬੜਾ ਗੁੱਸਾ ਚੜ੍ਹਦਾ ਤੇ ਉਹ ਆਣ ਕੇ ਬਾਬੇ ਨੂੰ ਗਲਾਵੇਂ ਤੋਂ ਫੜ ਲੈਂਦਾ ਏ ਤੇ ਨਾਲ ਦੋ ਚਾਰ ਚਪੇੜਾਂ ਵੀ ਬਾਬੇ ਦੇ ਮੂੰਹ ਤੇ ਮਾਰਦਾ ਕਿ ਸਾਧਾ, ਜੇ ਤੇਰੇ ਕੋਲ ਪੈਸੇ ਨਹੀਂ ਸਨ ਤਾਂ ਫਿਰ ਤੂੰ ਜਲੇਬੀਆਂ ਖਾਧੀਆਂ ਹੀ ਕਿਉਂ? ਖੈਰ, ਥੋੜ੍ਹੀ ਬਹੁਤ ਧੱਕਾ ਮੁੱਕੀ ਮਗਰੋਂ ਉਹ ਸਾਧੂ ਉੱਥੋਂ ਚਲਿਆ ਜਾਂਦਾ ਏ। ਪਰ ਲਾਗੇ ਖੜ੍ਹੇ ਕੁਝ ਲੋਕ ਬਿੱਲੂ ਕੋਲ ਆ ਕੇ ਕਹਿੰਦੇ ਹਨ ਕਿ ਯਾਰ, ਤੈਨੂੰ ਉਸ ਭਗਤ ਬੰਦੇ ਨੂੰ ਮਾਰਨਾ ਨਹੀਂ ਸੀ ਚਾਹੀਦਾ, ਇਹੋ ਜਿਹੇ ਕਈ ਵਾਰ ਬਦ ਅਸੀਸਾਂ ਦੇ ਜਾਂਦੇ ਹੁੰਦੇ। ਇਹ ਗੱਲਾਂ ਸੁਣ ਕੇ ਬਿੱਲੂ ਅੱਗੋਂ ਉਹਨਾਂ ਨੂੰ ਮਸ਼ਕਰੀਆਂ ਕਰਦਾ। ਹੁਣ ਥੋੜ੍ਹਾ ਇਸ ਬਿੱਲੂ ਦੇ ਪਿਛੋਕੜ ਬਾਰੇ ਵੀ ਸੁਣ ਲਵੋ, ਜਿਸ ਦਾ ਜਨਮ ਪੰਜਾਬ ਦੇ ਮਾਨਸਾ ਸ਼ਹਿਰ ਵਿੱਚ ਹੁੰਦਾ ਹੈ। ਪਰ ਉਹ 8 ਸਾਲ ਦੀ ਉਮਰ ਵਿੱਚ ਆਪਣਾ ਘਰ-ਬਾਰ ਛੱਡ ਦਿੰਦਾ ਘਰ ਛੱਡ ਕੇ ਉਹ ਤਾਂਤਰਿਕਾਂ ਕੋਲ ਰਹਿੰਦਾ ਰਿਹਾ। ਛੋਟੀ ਉਮਰ ਤੋਂ ਹੀ ਬਿੱਲੂ ਦਾ ਜਾਦੂ ਟੂਣਿਆਂ, ਤੰਤਰਾਂ ਮੰਤਰਾਂ ਵਿੱਚ ਬੜਾ ਵਿਸ਼ਵਾਸ ਹੁੰਦਾ ਹੈ ਤੇ ਇਹਨਾਂ ਜਾਦੂ ਟੂਣਿਆਂ ਨੂੰ ਸਿੱਖਣ ਵਾਸਤੇ ਹੀ ਉਹ ਤਾਂਤਰਿਕਾਂ ਦੇ ਨਾਲ ਰਹਿੰਦਾ ਹੁੰਦਾ ਸੀ। ਸਮਾਂ ਲੰਘਦਾ ਹੈ ਤੇ ਜਦੋਂ ਬਿੱਲੂ 18 ਸਾਲਾਂ ਦਾ ਜਵਾਨ ਹੁੰਦਾ ਤਾਂ ਵਾਪਸ ਆਪਣੇ ਘਰ ਮਾਨਸਾ ਆ ਜਾਂਦਾ ਹੈ, ਜਿੱਥੇ ਘਰਦਿਆਂ ਵੱਲੋਂ ਉਸ ਦਾ ਵਿਆਹ ਕਰ ਦਿੱਤਾ ਗਿਆ। ਕੁਝ ਸਮਾਂ ਉਹ ਮਾਨਸਾ ਰਿਹਾ ਤੇ ਫਿਰ ਆਪਣੇ ਪਰਿਵਾਰ ਦੀ ਰੋਜੀ ਰੋਟੀ ਕਮਾਉਣ ਵਾਸਤੇ ਹਰਿਆਣਾ ਦੇ ਟੋਹਾਣਾ ਸ਼ਹਿਰ ਚਲਿਆ ਜਾਂਦਾ ਹੈ। ਟੋਹਾਣੇ ਆ ਕੇ ਉਹ ਪਹਿਲਾਂ ਫਲ ਸਬਜ਼ੀਆਂ ਦੀ ਰੇਹੜੀ ਲਾਉਂਦਾ, ਪਰ ਉਹ ਕੰਮ ਨਾ ਚੱਲਿਆ। ਫਿਰ ਉਹ ਜਲੇਬੀਆਂ ਦੀ ਰੇਹੜੀ ਲਾਉਂਦਾ ਏ। ਜਲੇਬੀਆਂ ਲੋਕਾਂ ਨੂੰ ਬੜੀਆਂ ਪਸੰਦ ਆਉਂਦੀਆਂ ਤੇ ਇਹ ਕਾਰੋਬਾਰ ਬਿੱਲੂ ਦਾ ਕਾਫੀ ਵਧੀਆ ਚੱਲ ਪੈਂਦਾ ਏ। ਬਿੱਲੂ ਟੋਹਾਣੇ ਆਪਣੀ ਪਤਨੀ ਲਕਸ਼ਮੀ ਨੂੰ ਵੀ ਨਾਲ ਲੈ ਕੇ ਗਿਆ ਸੀ ਤੇ ਉੱਥੇ ਉਸਦੇ ਘਰ ਵਿੱਚ 3 ਧੀਆਂ ਤੇ 2 ਪੁੱਤਾਂ ਦਾ ਜਨਮ ਹੁੰਦਾ। ਬਿੱਲੂ ਦੀਆਂ ਜਲੇਬੀਆਂ ਹੌਲੀ-ਹੌਲੀ ਪੂਰੇ ਟੋਹਾਣੇ ਕਸਬੇ ਵਿੱਚ ਮਸ਼ਹੂਰ ਹੋ ਗਈਆਂ ਸਨ। ਇਸ ਦੇ ਨਾਲ-ਨਾਲ ਬਿੱਲੂ ਨੂੰ ਅਜੇ ਵੀ ਜਾਦੂ ਟੂਣਿਆਂ, ਤੰਤਰਾਂ ਮੰਤਰਾਂ ਦਾ ਵੀ ਸ਼ੌਕ ਹੁੰਦਾ। ਇਹਨਾਂ ਨਾਲ ਸੰਬੰਧਿਤ ਕਿਤਾਬਾਂ ਉਹ ਅਕਸਰ ਪੜ੍ਹਦਾ ਰਹਿੰਦਾ ਸੀ। BBC ਦੀ ਇੱਕ ਰਿਪੋਰਟ ਮੁਤਾਬਕ ਬਿੱਲੂ ਨੇ ਆਪਣੇ ਘਰ ਵਿੱਚ ਇੱਕ ਜਗ੍ਹਾ ਬਣਾਈ ਹੋਈ ਸੀ, ਜਿੱਥੇ ਉਸਦੇ ਕੋਲ ਆਸ-ਪਾਸ ਦੀਆਂ ਖਾਸਕਰ ਗਰੀਬ ਔਰਤਾਂ ਜਾਦੂ ਟੂਣੇ ਕਰਵਾਉਣ ਆਉਂਦੀਆਂ ਸਨ। ਬਿੱਲੂ ਜਵਾਕਾਂ ਦੀ ਨਜ਼ਰ ਉਤਾਰਨ ਦੇ ਦਾਅਵੇ ਕਰਦਾ। ਕੋਈ ਉਸਦੇ ਕੋਲ ਵਸ਼ੀਕਰਨ ਕਰਵਾਉਣ ਆਉਂਦਾ, ਕੋਈ ਪ੍ਰੇਮ ਵਿਆਹ ਦੇ ਚੱਕਰਾਂ ਵਿੱਚ ਬਿੱਲੂ ਕੋਲੋਂ ਜਾਦੂ ਟੂਣੇ ਕਰਵਾਉਣ ਆਉਂਦਾ। ਜਲੇਬੀਆਂ ਵੇਚਣ ਦੇ ਨਾਲ-ਨਾਲ ਬਿੱਲੂ ਦਾ ਇਹ ਕਾਰੋਬਾਰ ਵੀ ਨਾਲ-ਨਾਲ ਚੱਲ ਰਿਹਾ ਹੁੰਦਾ ਏ। ਇੱਥੇ ਹੀ ਉਸ ਦਾ ਨਾਮ ਬਿੱਲੂ ਜਲੇਬੀਆਂ ਵਾਲਾ ਤੋਂ ਜਲੇਬੀ ਬਾਬਾ ਮਸ਼ਹੂਰ ਹੋ ਜਾਂਦਾ ਏ। ਪਰ ਇਹ ਸਭ ਕੁਝ ਉਸ ਦਿਨ ਤੱਕ ਬੜਾ ਵਧੀਆ ਚੱਲ ਰਿਹਾ ਸੀ, ਜਦੋਂ ਤੱਕ ਉਹ ਸਾਧੂ ਉਸ ਕੋਲੋਂ ਮੁਫਤ ਜਲੇਬੀਆਂ ਖਾਣ ਨਹੀਂ ਆਇਆ। ਜਿਸ ਦਿਨ ਬਿੱਲੂ ਨੇ ਉਸ ਬਾਬੇ ਨੂੰ ਕੁੱਟਿਆ ਤਾਂ ਅਗਲੇ ਦਿਨ ਐਸਾ ਇਤਫਾਕ ਵਾਪਰਦਾ ਏ ਕਿ ਅਚਾਨਕ ਅਗਲੀ ਸਵੇਰ ਬਿੱਲੂ ਦੀ ਘਰਵਾਲੀ ਦੀ ਤਬੀਅਤ ਵਿਗੜਨੀ ਸ਼ੁਰੂ ਹੋ ਜਾਂਦੀ ਹੈ। ਕਾਫੀ ਉਸ ਵੱਲੋਂ ਡਾਕਟਰੀ ਇਲਾਜ ਵੀ ਕਰਵਾਇਆ ਗਿਆ, ਪਰ ਕੋਈ ਫਰਕ ਨਹੀਂ ਸੀ ਪੈ ਰਿਹਾ। ਹਾਲਾਤ ਇੱਥੋਂ ਤੱਕ ਆਣ ਬਣੇ ਸਨ ਕਿ ਲੋਕਾਂ ਨੇ ਬਿੱਲੂ ਨੂੰ ਕਹਿਣਾ ਸ਼ੁਰੂ ਕਰ ਦਿੱਤਾ ਸੀ ਕਿ ਲੱਗਦਾ ਏ ਤੈਨੂੰ ਉਸ ਸਾਧੂ ਦਾ ਸਰਾਪ ਲੱਗ ਗਿਆ ਏ, ਤੈਨੂੰ ਉਸ ਸਾਧੂ ਨੂੰ ਲੱਭ ਕੇ ਉਸ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ। ਪਰ ਬਿੱਲੂ ਡਾਕਟਰੀ ਇਲਾਜ ਛੱਡ ਕੇ ਆਪਣੇ ਜਾਦੂ ਮੰਤਰ ਹੀ ਸਾਰੇ ਵਰਤਦਾ ਰਿਹਾ, ਜਿਸ ਨਾਲ ਉਸ ਦੀ ਪਤਨੀ ਠੀਕ ਹੋਣ ਦੀ ਬਜਾਏ ਗੰਭੀਰ ਬਿਮਾਰ ਪੈ ਜਾਂਦੀ ਹੈ ਤੇ ਫਿਰ ਇੱਕ ਦਿਨ ਉਸ ਦੀ ਮੌਤ ਹੋ ਜਾਂਦੀ। ਪਤਨੀ ਦੀ ਮੌਤ ਵੇਖ ਕੇ ਬਿੱਲੂ ਨੂੰ ਉਸ ਸਾਧ ਤੇ ਬੜਾ ਗੁੱਸਾ ਚੜ੍ਹਦਾ ਏ। ਉਹ ਵੀ ਹੁਣ ਮਹਿਸੂਸ ਕਰਨ ਲੱਗਾ ਕਿ ਮੇਰੇ ਨਾਲ ਇਹ ਸਭ ਕੁਝ ਉਸੇ ਸਾਧ ਨੇ ਹੀ ਕੀਤਾ ਏ। ਹੁਣ ਬਿੱਲੂ ਉਸ ਸਾਧ ਤੋਂ ਇਸ ਦਾ ਬਦਲਾ ਲੈਣ ਦੀ ਠਾਣਦਾ ਏ ਤੇ ਉਸ ਨੂੰ ਲੱਭਣਾ ਸ਼ੁਰੂ ਕਰਦਾ। ਕਾਫੀ ਸਮਾਂ ਬਿੱਲੂ ਬਾਬੇ ਦੀ ਭਾਲ ਵਿੱਚ ਫਿਰਦਾ ਰਿਹਾ, ਪਰ ਉਸ ਨੂੰ ਉਹ ਸਾਧੂ ਕਿਤੇ ਨਾ ਮਿਲਿਆ। ਫਿਰ ਇੱਕ ਦਿਨ ਬਿੱਲੂ ਨੂੰ ਕੋਈ ਸਲਾਹ ਦਿੰਦਾ ਏ ਕਿ ਤੈਨੂੰ ਉਸ ਬਾਬੇ ਨੂੰ ਖਤਮ ਕਰਨ ਲਈ ਉਸ ਦੇ ਕੋਲ ਜਾਣ ਦੀ ਕੀ ਲੋੜ ਹੈ, ਤੈਨੂੰ ਵੀ ਜਾਦੂ ਮੰਤਰ ਆਉਂਦੇ ਹਨ, ਤੂੰ ਇੱਥੋਂ ਹੀ ਮੰਤਰ ਮਾਰ ਕੇ ਆਪਣਾ ਬਦਲਾ ਪੂਰਾ ਕਰ ਲੈ। ਪਰ ਅਸਲੀਅਤ ਵਿੱਚ ਬਿੱਲੂ ਨੂੰ ਐਸੇ ਕੋਈ ਜਾਦੂ ਮੰਤਰ ਆਉਂਦੇ ਹੀ ਨਹੀਂ ਸਨ। ਆਖਰਕਾਰ ਉਹ ਫੈਸਲਾ ਕਰਦਾ ਏ ਕਿ ਮੈਂ ਸਭ ਤੋਂ ਪਹਿਲਾਂ ਵੱਡਾ ਤਾਂਤਰਿਕ ਬਣਾਂਗਾ ਤੇ ਫਿਰ ਹੀ ਆਪਣਾ ਬਦਲਾ ਲਵਾਂਗਾ। ਤਾਂਤਰਿਕ ਬਣਨ ਵਾਸਤੇ ਇੱਕ ਦਿਨ ਉਹ ਆਪਣਾ ਘਰ-ਬਾਰ ਛੱਡ ਦਿੰਦਾ ਏ ਤੇ ਜਾਦੂ ਸਿੱਖਣ ਲਈ ਹਿਮਾਚਲ ਪ੍ਰਦੇਸ਼ ਤੇ ਬੰਗਾਲ ਵੱਲ ਚਲਿਆ ਜਾਂਦਾ।
ਪਿੱਛੋਂ ਜਲੇਬੀਆਂ ਦੀ ਰੇਹੜੀ ਉਸ ਦੀ ਵੱਡੀ ਧੀ ਸੰਭਾਲਦੀ ਰਹੀ। ਬਿੱਲੂ ਹਿਮਾਚਲ ਪ੍ਰਦੇਸ਼ ਅਤੇ ਬੰਗਾਲ ਦੇ ਕਈ ਵੱਡੇ ਵੱਡੇ ਤਾਂਤਰਿਕਾਂ ਨੂੰ ਮਿਲਦਾ ਕਿ ਮੈਨੂੰ ਵੀ ਜਾਦੂ ਟੂਣਾ ਸਿਖਾਓ। ਕਈ ਤਾਂਤਰਿਕਾਂ ਕੋਲ ਤਾਂ ਉਹ 6-6 ਮਹੀਨੇ ਵੀ ਰਹਿੰਦਾ ਰਿਹਾ, ਪਰ ਕਿਤੋਂ ਵੀ ਕੁਝ ਹਾਸਲ ਨਾ ਹੋਇਆ। ਆਖਰਕਾਰ ਥਾਂ-ਥਾਂ ਧੱਕੇ ਧੋੜੇ ਖਾ ਕੇ ਬਿੱਲੂ ਫੇਰ 3-4 ਸਾਲਾਂ ਬਾਅਦ ਆਪਣੇ ਘਰ ਵਾਪਸ ਆਉਂਦਾ ਹੈ। ਪਰ ਹੁਣ ਵਾਪਸ ਆ ਕੇ ਸਭ ਤੋਂ ਪਹਿਲਾਂ ਬਿੱਲੂ ਆਪਣੇ ਕਿਰਾਏ ਦਾ ਘਰ ਛੱਡ ਕੇ ਹੋਰ ਵਧੀਆ ਜਗ੍ਹਾ ਤੇ ਮਕਾਨ ਹੋਰ ਕਿਰਾਏ ਤੇ ਲੈਂਦਾ, ਕਿਉਂਕਿ ਬਿੱਲੂ ਹੁਣ ਵਾਪਸ ਘਰ ਇੱਕ ਬਹੁਤ ਵੱਡਾ ਪਲਾਨ ਤਿਆਰ ਕਰਕੇ ਆਇਆ ਸੀ। ਨਵੇਂ ਮਕਾਨ ਵਿੱਚ ਜਾ ਕੇ ਉਹ ਘਰ ਦੇ ਬਾਹਰ-ਬਾਹਰ ਬਾਬਾ ਬਾਲਕ ਨਾਥ ਦੀ ਇੱਕ ਬਹੁਤ ਵੱਡੀ ਫੋਟੋ ਲਗਾਉਂਦਾ ਏ ਤੇ ਆਪਣੇ ਆਪ ਨੂੰ ਬਾਲਕ ਨਾਥ ਦਾ ਭਗਤ ਐਲਾਨ ਦਿੰਦਾ। ਇਸ ਤੋਂ ਬਾਅਦ ਇਹ ਆਪਣੇ ਬਹੁਤ ਸਾਰੇ ਪੋਸਟਰ ਛਪਾ ਕੇ ਜਗ੍ਹਾ-ਜਗ੍ਹਾ ਲਗਾਉਂਦਾ ਏ। ਇਹਨਾਂ ਪੋਸਟਰਾਂ ਵਿੱਚ ਇਸ ਵੱਲੋਂ ਛਪਵਾਇਆ ਗਿਆ ਕਿ ਮੈਂ ਇੱਕ ਬਹੁਤ ਵੱਡਾ ਚਮਤਕਾਰੀ ਤਾਂਤਰਿਕ ਹਾਂ। ਮੈਂ ਹਿਮਾਚਲ ਪ੍ਰਦੇਸ਼ ਵਿੱਚ ਬੜੀ ਕਠਿਨ ਤਪੱਸਿਆ ਕਰਕੇ ਬੜੀਆਂ ਵੱਡੀਆਂ ਵੱਡੀਆਂ ਰਿੱਧੀਆਂ ਸਿੱਧੀਆਂ ਹਾਸਲ ਕੀਤੀਆਂ ਹਨ। ਇਸ ਤਰ੍ਹਾਂ ਦੇ ਪੋਸਟਰ ਥਾਂ-ਥਾਂ ਲੱਗੇ ਪੜ੍ਹ ਕੇ ਕਈ ਭੋਲੇ ਭਾਲੇ ਲੋਕ ਇਸ ਕੋਲ ਆਉਣੇ ਵੀ ਸ਼ੁਰੂ ਹੋ ਜਾਂਦੇ ਹਨ ਤੇ ਹੌਲੀ-ਹੌਲੀ ਇਸ ਦਾ ਕਾਰੋਬਾਰ ਚੱਲ ਪੈਂਦਾ ਹੈ। ਜਾਣਕਾਰੀ ਮਿਲਦੀ ਹੈ ਕਿ ਬਿੱਲੂ ਉਰਫ ਜਲੇਬੀ ਬਾਬੇ ਨੇ ਘਰ ਵਿੱਚ ਇੱਕ ਮੰਦਰ ਬਣਾਇਆ ਹੋਇਆ ਸੀ, ਜਿੱਥੇ ਉਹ ਸਰੀਰਕ ਅਤੇ ਮਾਨਸਿਕ ਤੌਰ ਤੇ ਬਿਮਾਰ ਔਰਤਾਂ ਨੂੰ ਜਾਦੂ ਮੰਤਰਾਂ ਰਾਹੀਂ ਠੀਕ ਕਰਨ ਦੇ ਦਾਅਵੇ ਕਰਦਾ ਹੁੰਦਾ ਸੀ। ਜਦੋਂ ਉਸ ਦੇ ਮੰਦਰ ਵਿੱਚ ਇਸੇ ਤਰੀਕੇ ਦੀਆਂ ਔਰਤਾਂ ਦੀ ਭਰਮਾਰ ਹੋਣ ਲੱਗੀ ਤਾਂ ਹੌਲੀ-ਹੌਲੀ ਉਸ ਦੇ ਅੰਦਰ ਦਾ ਸ਼ੈਤਾਨ ਜਾਗਦਾ ਤੇ ਬਿੱਲੂ ਇਲਾਜ ਕਰਾਉਣ ਆਈਆਂ ਉਹਨਾਂ ਔਰਤਾਂ ਨੂੰ ਚਾਹ ਵਗੈਰਾ ਵਿੱਚ ਨਸ਼ੀਲੇ ਪਦਾਰਥ ਦੇ ਕੇ ਪਹਿਲਾਂ ਉਹਨਾਂ ਨੂੰ ਬੇਹੋਸ਼ ਕਰ ਦਿੰਦਾ ਤੇ ਫਿਰ ਬੇਹੋਸ਼ੀ ਦੀ ਹਾਲਤ ਵਿੱਚ ਹੀ ਉਹਨਾਂ ਦਾ ਜਿਨਸੀ ਸ਼ੋਸ਼ਣ ਕਰਦਾ, ਲਾਚਾਰ ਔਰਤਾਂ ਦਾ ਬਲਾਤਕਾਰ ਕਰਦਾ। ਇੰਨਾ ਹੀ ਨਹੀਂ, ਬਿੱਲੂ ਆਪਣੇ ਮੰਦਰ ਵਿੱਚ ਲਾਏ ਹੋਏ ਖੂਫੀਆ ਕੈਮਰਿਆਂ ਦੇ ਨਾਲ ਉਹਨਾਂ ਔਰਤਾਂ ਦੇ MMS ਵੀ ਬਣਾ ਲੈਂਦਾ। ਫਿਰ ਇਹਨਾਂ MMS video ਨੂੰ ਵਿਖਾ ਕੇ ਬਿੱਲੂ ਉਹਨਾਂ ਔਰਤਾਂ ਨੂੰ ਬਲੈਕਮੇਲ ਕਰਦਾ ਤੇ ਉਹਨਾਂ ਕੋਲੋਂ ਮੋਟੇ ਪੈਸੇ ਲੁੱਟਦਾ, ਵਾਰ-ਵਾਰ ਬਲਾਤਕਾਰ ਕਰਦਾ। ਬਿੱਲੂ ਦੀ ਇਹ ਹਵਸ ਇੰਨੀ ਵੱਧ ਗਈ ਕਿ ਬਹੁਤ ਸਾਰੀਆਂ ਨਾਬਾਲਗ ਬੱਚੀਆਂ ਵੀ ਉਸ ਦਾ ਸ਼ਿਕਾਰ ਬਣੀਆਂ। ਜਿਸ ਔਰਤ ਜਾਂ ਬੱਚੀ ਦੀ ਇਹ ਵੀਡੀਓ ਬਣ ਜਾਂਦੀ, ਉਹ ਬਦਨਾਮੀ ਦੇ ਡਰੋਂ ਆਪਣੇ ਘਰ ਵਿੱਚ ਜਾਂ ਪੁਲਿਸ ਨੂੰ ਦੱਸਣ ਦੀ ਬਜਾਏ ਬਿੱਲੂ ਅੱਗੇ ਹੀ ਆਤਮ ਸਮਰਪਣ ਕਰ ਦਿੰਦੀ ਸੀ ਤੇ ਬਿੱਲੂ ਫਿਰ ਉਹਨਾਂ ਨੂੰ ਆਪਣੇ ਇਸ਼ਾਰਿਆਂ ਤੇ ਨਚਾਉਂਦਾ ਸੀ। ਇੱਕ ਵਾਰ ਕੀ ਹੁੰਦਾ ਹੈ ਕਿ ਇੱਕ ਬੇਹੱਦ ਖੂਬਸੂਰਤ ਔਰਤ ਬਿੱਲੂ ਕੋਲ ਆਉਂਦੀ ਹੈ ਕਿ ਮੇਰਾ ਘਰ ਵਾਲਾ ਠੀਕ ਨਹੀਂ ਰਹਿੰਦਾ ਹੈ, ਉਸ ਦਾ ਕੋਈ ਇਲਾਜ ਕਰ ਦਿਓ। ਬਿੱਲੂ ਅੱਗੋਂ ਔਰਤ ਨੂੰ ਕਹਿੰਦਾ ਕਿ ਆਪਣੇ ਪਤੀ ਨੂੰ ਘਰ ਛੱਡ ਕੇ ਇਕੱਲੀ ਮੈਨੂੰ ਮਿਲਣ ਆਈਂ। ਔਰਤ ਉਸੇ ਤਰ੍ਹਾਂ ਹੀ ਕਰਦੀ ਹੈ। ਬਿੱਲੂ ਕਹਿੰਦਾ ਕਿ ਮੈਂ ਤੁਹਾਡੇ ਘਰ ਵਿੱਚ ਪਾਠ ਪੂਜਾ ਕਰਦਾ ਹਾਂ, ਉਸ ਨਾਲ ਜ਼ਰੂਰ ਫਰਕ ਪਵੇਗਾ। ਬਿੱਲੂ ਜਦੋਂ ਔਰਤ ਦੇ ਘਰ ਜਾਂਦਾ ਤਾਂ ਉੱਥੇ ਉਸ ਨੂੰ ਔਰਤ ਦਾ ਇੱਕ ਰਾਜ਼ ਪਤਾ ਚੱਲਦਾ ਹੈ। ਬਿੱਲੂ ਪੂਜਾ ਖਤਮ ਕਰਕੇ ਔਰਤ ਨੂੰ ਫਿਰ ਆਪਣੇ ਕੋਲ ਬੁਲਾਉਂਦਾ ਹੈ ਤੇ ਕਹਿੰਦਾ ਹੈ ਕਿ ਤੇਰੇ ਘਰ ਵਾਲੇ ਦੇ ਵਿਆਹ ਤੋਂ ਪਹਿਲਾਂ ਕਿਸੇ ਔਰਤ ਨਾਲ ਨਜਾਇਜ਼ ਸੰਬੰਧ ਸਨ, ਉਹ ਔਰਤ ਮਰ ਗਈ ਤੇ ਤੇਰੇ ਪਤੀ ਨੂੰ ਹੁਣ ਪ੍ਰੇਤ ਬਣ ਕੇ ਚੁੰਬੜੀ ਹੋਈ ਹੈ। ਜੇ ਤੂੰ ਆਪਣੇ ਪਤੀ ਨੂੰ ਠੀਕ ਕਰਨਾ ਚਾਹੁੰਦੀ ਹੈ ਤਾਂ ਤੈਨੂੰ ਵੀ ਕਿਸੇ ਨਾਲ ਸਰੀਰਕ ਸੰਬੰਧ ਬਣਾਉਣੇ ਪੈਣਗੇ, ਨਹੀਂ ਤਾਂ ਤੇਰੇ ਪਤੀ ਦੀ ਮੌਤ ਪੱਕੀ ਹੈ। ਇਸ ਤਰ੍ਹਾਂ ਬਿੱਲੂ ਉਸ ਔਰਤ ਨੂੰ ਆਪਣੀਆਂ ਗੱਲਾਂ ਦੇ ਜਾਲ ਵਿੱਚ ਵਿਛਾ ਕੇ ਉਸ ਨਾਲ ਬਲਾਤਕਾਰ ਕਰਦਾ ਹੈ। ਇੱਕ ਵਾਰ ਤਾਂ ਉਹ ਔਰਤ ਬਿੱਲੂ ਦੀਆਂ ਗੱਲਾਂ ਵਿੱਚ ਆ ਗਈ, ਪਰ ਬਿੱਲੂ ਹੁਣ ਉਸ ਨੂੰ ਵਾਰ-ਵਾਰ ਬੁਲਾਉਣ ਲੱਗਾ। ਉਹ ਔਰਤ ਅੱਗੋਂ ਜਦੋਂ ਮਨ੍ਹਾ ਕਰਦੀ ਤਾਂ ਬਿੱਲੂ ਉਸ ਨੂੰ ਵੀਡੀਓ ਦੀ ਧਮਕੀ ਦਿੰਦਾ ਕਿ ਮੈਂ ਤੇਰੀ ਵੀਡੀਓ ਵਾਇਰਲ ਕਰ ਦੇਵਾਂਗਾ। ਆਖਰਕਾਰ 13 ਅਕਤੂਬਰ 2017 ਨੂੰ ਪੁਲਿਸ ਦੇ ਕੋਲ ਇੱਕ ਔਰਤ ਸ਼ਿਕਾਇਤ ਦਰਜ ਕਰਵਾਉਂਦੀ ਹੈ ਕਿ ਬਿੱਲੂ ਉਰਫ ਜਲੇਬੀ ਬਾਬੇ ਨੇ ਉਸ ਦੇ ਨਾਲ ਦੁਸ਼ਕਰਮ ਕੀਤਾ ਹੈ ਤੇ ਉਸ ਦੀ ਵੀਡੀਓ ਵੀ ਵਾਇਰਲ ਕਰ ਦਿੱਤੀ ਹੈ। ਦਰਅਸਲ ਹੋਇਆ ਕੀ ਸੀ ਕਿ ਇਸ ਔਰਤ ਦੇ ਪਹਿਲਾਂ ਪੇਟ ਵਿੱਚ ਕਿਤੇ ਦਰਦ ਰਹਿੰਦਾ ਹੁੰਦਾ ਸੀ। ਇੱਕ ਦਿਨ ਅਚਾਨਕ ਉਸ ਦੀ ਸਹੇਲੀ ਉਸ ਨੂੰ ਜਲੇਬੀ ਬਾਬੇ ਬਾਰੇ ਦੱਸ ਪਾਉਂਦੀ ਹੈ ਤੇ ਇਹ ਔਰਤ ਬਿੱਲੂ ਕੋਲ ਆਉਂਦੀ। ਬਿੱਲੂ ਅੱਗੋਂ ਕਹਿੰਦਾ ਹੈ ਕਿ ਤੇਰੇ ਤੇ ਪ੍ਰੇਤ ਦਾ ਸਾਇਆ ਹੈ ਜੋ ਮੈਂ ਰਾਤ ਨੂੰ ਬਾਹਰ ਕੱਢਾਂਗਾ। ਔਰਤ ਆਪਣੇ ਪਤੀ ਦੀ ਆਗਿਆ ਲੈ ਕੇ ਇਕੱਲੀ ਹੀ ਰਾਤ ਨੂੰ ਬਾਬੇ ਕੋਲ ਆਈ। ਬਾਬੇ ਨੇ ਉਸ ਨੂੰ ਪਹਿਲਾਂ ਕੋਈ ਨਸ਼ੀਲਾ ਪਦਾਰਥ ਦੇ ਕੇ ਬੇਹੋਸ਼ ਕੀਤਾ ਤੇ ਫਿਰ ਉਸ ਨਾਲ ਦੁਸ਼ਕਰਮ ਕੀਤਾ, ਜਿਵੇਂ ਉਹ ਪਹਿਲਾਂ ਸੈਂਕੜੇ ਔਰਤਾਂ ਨਾਲ ਕਰ ਚੁੱਕਾ ਸੀ। ਜਦੋਂ ਔਰਤ ਨੂੰ ਹੋਸ਼ ਆਉਂਦੀ ਤਾਂ ਉਹ ਬਿੱਲੂ ਦਾ ਅਸਲੀ ਚਿਹਰਾ ਲੋਕਾਂ ਸਾਹਮਣੇ ਲਿਆਉਣ ਦੀ ਧਮਕੀ ਦਿੰਦੀ ਹੈ, ਪਰ ਬਿੱਲੂ ਅੱਗੋਂ ਉਸ ਨੂੰ ਉਸੇ ਦੀ ਵੀਡੀਓ ਵਿਖਾਉਂਦਾ ਹੈ ਕਿ ਜੇ ਤੂੰ ਕਿਸੇ ਨੂੰ ਦੱਸਿਆ ਤਾਂ ਤੇਰੀ ਇਹ ਵੀਡੀਓ ਮੈਂ ਵਾਇਰਲ ਕਰ ਦੇਵਾਂਗਾ। ਪਰ ਇਹ ਔਰਤ ਬਿੱਲੂ ਦੀਆਂ ਪਹਿਲੀਆਂ ਸ਼ਿਕਾਰ ਬਣਨ ਵਾਲੀਆਂ ਔਰਤਾਂ ਵਾਂਗ ਚੁੱਪ ਰਹਿਣ ਵਾਲਿਆਂ ਵਿੱਚੋਂ ਨਹੀਂ ਸੀ। ਉਸ ਦਾ ਪਰਿਵਾਰ ਵੀ ਬਾਬੇ ਖਿਲਾਫ ਸ਼ਿਕਾਇਤ ਵਾਸਤੇ ਰਾਜ਼ੀ ਹੋ ਜਾਂਦਾ ਹੈ। ਇੱਥੋਂ ਹੀ ਪਹਿਲੀ ਵਾਰ ਬਿੱਲੂ ਤੇ ਬਲਾਤਕਾਰ ਦਾ ਮਾਮਲਾ ਦਰਜ ਹੋਇਆ ਸੀ। ਪਹਿਲੀ ਵਾਰ ਬਾਬਾ ਜੇਲ੍ਹ ਜਾਂਦਾ ਹੈ, ਪਰ ਮਹਿਜ 3 ਮਹੀਨਿਆਂ ਬਾਅਦ ਹੀ ਉਸ ਨੂੰ ਜ਼ਮਾਨਤ ਮਿਲ ਜਾਂਦੀ। ਬਾਹਰ ਆ ਕੇ ਉਹ ਫਿਰ ਇਹੀ ਦਰਿੰਦਗੀ ਸ਼ੁਰੂ ਕਰ ਦਿੰਦਾ ਹੈ। ਐਸਾ ਨਹੀਂ ਸੀ ਕਿ ਸ਼ਹਿਰ ਵਿੱਚ ਸਾਰੇ ਬਿੱਲੂ ਦੇ ਹੀ ਭਗਤ ਸਨ। ਕੁਝ ਲੋਕ ਅਜਿਹੇ ਵੀ ਸਨ ਜਿਨ੍ਹਾਂ ਨੂੰ ਪਹਿਲਾਂ ਤੋਂ ਹੀ ਬਿੱਲੂ ਦੀ ਅਸਲੀਅਤ ਬਾਰੇ ਪਤਾ ਸੀ, ਜੋ ਚਾਹੁੰਦੇ ਸਨ ਕਿ ਬਿੱਲੂ ਦਾ ਅਸਲੀ ਚਿਹਰਾ ਲੋਕਾਂ ਦੇ ਸਾਹਮਣੇ ਆਵੇ। ਜੇਲ੍ਹ ਤੋਂ ਬਾਹਰ ਆ ਕੇ ਜਦੋਂ ਬਿੱਲੂ ਉਹੀ ਫੇਰ ਆਪਣੇ ਧੰਦੇ ਸ਼ੁਰੂ ਕਰਦਾ ਤਾਂ ਇਹ ਲੋਕ ਪੁਲਿਸ ਨਾਲ ਮਿਲ ਕੇ ਗੁਪਤ ਤਰੀਕੇ ਦੇ ਨਾਲ ਬਿੱਲੂ ਦੀ ਰੈਕੀ ਕਰਦੇ ਹਨ ਤੇ ਫਿਰ 19 ਜੁਲਾਈ 2018 ਨੂੰ ਜਲੇਬੀ ਬਾਬੇ ਤੇ ਦੂਜਾ ਮੁਕੱਦਮਾ ਦਰਜ ਹੁੰਦਾ ਹੈ। ਇਸ ਵਾਰ ਪੁਲਿਸ ਵੱਲੋਂ ਉਸ ਦੇ ਘਰ ਤੇ ਰੇਡ ਵੀ ਮਾਰੀ ਜਾਂਦੀ ਹੈ, ਜਿੱਥੋਂ ਪੁਲਿਸ ਨੂੰ ਨਸ਼ੀਲੀਆਂ ਗੋਲੀਆਂ, ਰਾਖ, ਚਿਮਟਿਆਂ ਦੇ ਨਾਲ-ਨਾਲ 90 ਵੀਡੀਓ ਸੀਡੀਆਂ ਵੀ ਮਿਲਦੀਆਂ, ਜੋ ਇਸ ਨੇ ਵੱਖ-ਵੱਖ ਔਰਤਾਂ ਨਾਲ ਦੁਸ਼ਕਰਮ ਕਰਦੇ ਸਮੇਂ ਰਿਕਾਰਡ ਕੀਤੀਆਂ ਸਨ। ਹਰ ਸੀਡੀ ਵਿੱਚ ਜਨਾਨੀ ਤਾਂ ਵੱਖਰੀ-ਵੱਖਰੀ ਹੁੰਦੀ ਸੀ, ਪਰ ਬੰਦਾ ਇੱਕੋ ਇਕੱਲਾ ਬਿੱਲੂ ਹੀ ਹੁੰਦਾ ਸੀ। ਉਦੋਂ ਜਾਂਚ ਦੌਰਾਨ ਬਿੱਲੂ ਨੇ 120 ਤੋਂ ਵੱਧ ਔਰਤਾਂ ਨਾਲ ਦੁਸ਼ਕਰਮ ਕਰਨ ਦੀ ਗੱਲ ਵੀ ਕਬੂਲੀ। ਇਸ ਤੋਂ ਇਲਾਵਾ ਪੁਲਿਸ ਨੂੰ ਕੁਝ ਨਜਾਇਜ਼ ਹਥਿਆਰ ਵੀ ਮਿਲੇ, ਜਿਨ੍ਹਾਂ ਨਾਲ ਇਹ ਔਰਤਾਂ ਨੂੰ ਡਰਾਉਂਦਾ ਧਮਕਾਉਂਦਾ ਹੁੰਦਾ ਸੀ। ਹਰਿਆਣੇ ਦੇ ਇਸ ਬਹੁਤ ਚਰਚਿਤ ਜਲੇਬੀ ਬਾਬਾ ਨੂੰ ਅਦਾਲਤ ਵੱਲੋਂ 14 ਸਾਲ ਦੀ ਸਜ਼ਾ ਸੁਣਾਈ ਗਈ ਸੀ ਤੇ ਸਾਲ 2024 ਦੇ ਵਿੱਚ ਖਬਰ ਆਈ ਕਿ ਇਸ ਬਾਬੇ ਦੀ ਜੇਲ੍ਹ ਵਿੱਚ ਮੌਤ ਹੋ ਗਈ ਹੈ। ਸੋ ਦੋਸਤੋ, ਇਹ ਸੀ ਕਹਾਣੀ ਮਾਨਸਾ ਦੇ ਬਿੱਲੂ ਉਰਫ ਜਲੇਬੀ ਬਾਬੇ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ।
ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab 47 ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।